ਹਾਂਜੀ, ਪਾਠ ਨੰਬਰ ਸਾਡਾ ਦੋ, ਆਪਣੇ ਆਪਣੇ ਥਾਂ ਸਾਰੇ ਚੰਗੇ। ਰਸੋਈ ਦੀ ਅਲਮਾਰੀ ਵਿੱਚ ਇਲਾਇਚੀ, ਸੌਂਫ, ਜਵੈਣ, ਅੰਬਚੂਰ ਤੇ ਅਨਾਰਦਾਨਾ ਵੱਖ-ਵੱਖ ਲਿਫਾਫਿਆਂ ਅੰਦਰ ਬੈਠੇ ਰਹਿੰਦੇ ਸਨ। Thank you and God bless you. ਇੱਕ ਵਾਰ ਜਦੋਂ ਮਈ ਦਾ ਮਹੀਨਾ ਆਇਆ, ਦੁਪਹਿਰ ਵੇਲੇ ਇਲਾਇਚੀ ਨੂੰ ਬੜੀ ਗਰਮੀ ਲੱਗੀ। ਉਹ ਸਭ ਤੋਂ ਜਲਦੀ ਲਿਫਾਫੇ ਵਿੱਚੋਂ ਬਾਹਰ ਆ ਗਈ। ਫੇਰ ਸੌਂਫ ਨੂੰ ਵੀ ਗਰਮੀ ਲੱਗੀ ਤੇ ਜਵੈਣ ਨੂੰ ਵੀ ਗਰਮੀ ਲੱਗੀ। ਅੰਬਚੂਰ ਤੇ ਅਨਾਰਦਾਨੇ ਨੂੰ ਵੀ ਗਰਮੀ ਲੱਗੀ। ਸਾਰੇ ਹੀ ਲਿਫਾਫਿਆਂ ਵਿੱਚੋਂ ਨਿਕਲ ਆਏ। ਨੇੜੇ ਢੱਕਣ ਉੱਤੇ ਪੂਦਨਾ ਪਿਆ ਹੋਇਆ ਸੀ। ਪੂਦਨੇ ਨੂੰ ਵੀ ਢੱਕਣ ਬੜਾ ਗਰਮ ਲੱਗਾ। ਪੂਦਨਾ ਢੱਕਣ ਉੱਤੋਂ ਉਤਰ ਕੇ ਆਪਣੇ ਬੇਲੀ ਅਨਾਰਦਾਨੇ ਕੋਲ ਆ ਗਿਆ। ਠੀਕ ਹੈ ਜੀ। ਰਸੋਈ ਦੀ ਅਲਮਾਰੀ ਦੇ ਵਿੱਚ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਸੀਗੀਆਂ, ਸੌਂਫ, ਜਵੈਣ, ਅੰਬਚੂਰ ਤੇ ਅਨਾਰਦਾਨਾ। ਇਹ ਕਾਹਦੇ ਵਿੱਚ ਪਏ ਹੋਏ ਸੀਗੇ? ਵੱਖ-ਵੱਖ ਲਿਫਾਫਿਆਂ ਵਿੱਚ ਬੈਠੇ ਰਹਿੰਦੇ ਸਨ। ਇੱਕ ਵਾਰ ਜਦੋਂ ਮਈ ਦਾ ਮਹੀਨਾ ਆਇਆ, ਦੁਪਹਿਰ ਦੇ ਸਮੇਂ ਇਲਾਇਚੀ ਨੂੰ ਬੜੀ ਗਰਮੀ ਲੱਗੀ। ਉਹ ਸਭ ਤੋਂ ਜਲਦੀ ਲਿਫਾਫੇ ਵਿੱਚੋਂ ਬਾਹਰ ਆ ਗਈ। ਫਿਰ ਸੌਂਫ ਨੂੰ ਵੀ ਗਰਮੀ ਲੱਗੀ ਤੇ ਜਵੈਣ ਨੂੰ ਵੀ ਗਰਮੀ ਲੱਗੀ, ਅੰਬਚੂਰ ਤੇ ਅਨਾਰਦਾਨੇ ਨੂੰ ਵੀ ਗਰਮੀ ਲੱਗੀ। ਸਾਰੇ ਹੀ ਲਿਫਾਫਿਆਂ ਵਿੱਚੋਂ ਬਾਹਰ ਆਏ। ਨੇੜੇ ਢੱਕਣ ਉੱਤੇ ਪੂਦਨਾ ਪਿਆ ਸੀ। ਪੂਦਨੇ ਨੂੰ ਵੀ ਢੱਕਣ ਬੜਾ ਗਰਮ ਲੱਗਾ। ਪੂਦਨਾ ਢੱਕਣ ਉੱਤੋਂ ਉਤਰ ਕੇ ਆਪਣੇ ਬੇਲੀ, ਬੇਲੀ ਦਾ ਮਤਲਬ ਦੋਸਤ, ਅਨਾਰਦਾਨੇ ਦੇ ਕੋਲ ਆ ਗਿਆ।
ਇਲਾਇਚੀ ਆਪਣੇ ਆਪ ਨੂੰ ਇਹਨਾਂ ਸਭਨਾਂ ਵਿੱਚੋਂ ਉੱਤਮ ਸਮਝਦੀ ਸੀ। ਇਲਾਇਚੀ ਕਹਿੰਦੀ ਸੀ ਕਿ ਮੈਂ ਸਭ ਤੋਂ ਵਧੀਆ ਹਾਂ। ਉਹ ਕਹਿਣ ਲੱਗੀ, ਮੈਂ ਬੜੀ ਸੁੰਦਰ ਹਾਂ, ਗੁਣਾਂ ਵਿੱਚ ਵੀ ਸਭ ਤੋਂ ਚੰਗੀ ਹਾਂ। ਤੁਸੀਂ ਮੇਰੇ ਬੈਠੇ ਨੇੜੇ ਬੈਠੇ ਚੰਗੇ ਨਹੀਂ ਲੱਗਦੇ। ਮੈਂ ਤੁਹਾਡੇ ਵਿੱਚੋਂ ਸਭ ਤੋਂ ਮਹਿੰਗੀ ਹਾਂ। ਸ਼ਰਬਤ ਬਣਾਓ ਤਾਂ ਮੈਨੂੰ ਵਿੱਚ ਪਾ ਲਓ, ਮੈਂ ਤਾਂ ਚੰਗੀਆਂ ਚੰਗੀਆਂ ਮਠਿਆਈਆਂ ਵਿੱਚ ਪੈ ਜਾਂਦੀ ਹਾਂ। ਇਲਾਇਚੀ ਕੀ ਸੀ, ਹੰਕਾਰ ਕਰਨ ਲੱਗ ਗਈ ਕਿ ਮੈਂ ਸਭ ਤੋਂ ਸੋਹਣੀ ਹਾਂ ਤੇ ਮੈਂ ਸਭ ਤੋਂ ਮਹਿੰਗੀ ਵੀ ਹਾਂ। ਸੌਂਫ ਤੇ ਜਵੈਣ ਇਕੱਠੀਆਂ ਬੈਠੀਆਂ ਸਨ। ਜਵੈਣ ਨੇ ਸੌਂਫ ਨੂੰ ਕਿਹਾ, ਦੇਖ ਭੈਣੇ, ਅੱਜ ਇਲਾਇਚੀ ਨੂੰ ਕੀ ਗਰਮੀ ਚੜ੍ਹ ਗਈ ਏ। ਕਹਿੰਦੀ ਏ ਕਿ ਅਸੀਂ ਇਹਦੇ ਨੇੜੇ ਨਾ ਬੈਠੀਏ, ਕਿਤੇ ਦੂਰ ਚਲੀਏ ਜਾਈਏ। ਵੱਡੀ ਗੁਣਾਂ ਵਾਲੀ, ਜਦੋਂ ਢਿੱਡ ਪੀੜ ਹੋਵੇ ਉਦੋਂ ਇਲਾਇਚੀ ਨੂੰ ਕੋਈ ਨਹੀਂ ਪੁੱਛਦਾ, ਸਾਰੇ ਤੈਨੂੰ ਜਾਂ ਮੈਨੂੰ ਹੀ ਖਾਂਦੇ ਨੇ। ਜੇ ਇਤਬਾਰ ਨਹੀਂ ਤਾਂ ਹਕੀਮਾਂ ਵੈਦਾਂ ਕੋਲੋਂ ਇਹ ਸਾਡਾ ਗੁਣ ਪੁੱਛ ਕੇ ਦੇਖ ਲਵੋ। ਸੌਂਫ ਬੋਲੀ, ਤੂੰ ਸੱਚ ਕਹਿੰਦੀ ਏ ਭੈਣੇ, ਜੇ ਕਿਸੇ ਸਿਆਣੇ ਕੋਲ ਇਨਸਾਫ ਕਰਵਾਇਆ ਜਾਵੇ ਤਾਂ ਉਹ ਤੇਰੀ ਗੱਲ ਸੱਚ ਦੱਸੇਗਾ। ਇਲਾਇਚੀ ਆਪਣੇ ਆਪ ਨੂੰ ਬੜੇ ਗੁਣਾਂ ਵਾਲਾ ਸਮਝਦੀ ਏ, ਹੋਵੇਗੀ ਆਪਣੇ ਘਰ। ਅਸੀਂ ਕਈ ਔਗਣਾਂ ਵਾਲੀਆਂ ਹਾਂ। ਮੇਰੇ ਵਰਗੀ ਮਿੱਠੀ ਬਣ ਕੇ ਤਾਂ ਦੱਸੇ। ਸੁੰਘਣ ਵਿੱਚ ਭਾਵੇਂ ਚੰਗੀ ਏ, ਪਰ ਸੁੰਘਣ ਨੂੰ ਮੈਂ ਕਿਹੜਾ ਮੰਦੀ ਹਾਂ। ਮੈਂ ਵੀ ਤੇਰੇ ਵਾਂਗ ਵੈਦਾਂ ਹਕੀਮਾਂ ਦੇ ਬੜੇ ਕੰਮ ਆਉਂਦੀ ਹਾਂ। ਅੰਬਚੂਰ ਨੂੰ ਇਲਾਇਚੀ ਦੀ ਗੱਲ ਕੌੜੀ ਲੱਗੀ। ਉਹਨੇ ਕਿਹਾ, ਮੇਰੀ ਵਰਗੀ ਖਟਿਆਈ ਨਾ ਇਲਾਇਚੀ ਵਿੱਚ ਹੈ, ਨਾ ਜਵੈਣ ਵਿੱਚ ਆ, ਨਾ ਸੌਂਫ ਵਿੱਚ ਆ। ਮੇਰੀ ਖਟਿਆਈ ਬਿਨਾਂ ਕਿੰਨੇ ਹੀ ਖਾਣੇ ਚੰਗੇ ਨਹੀਂ ਲੱਗਦੇ। ਅਨਾਰਦਾਨੇ ਨੂੰ ਬੜੀ ਗਰਮੀ ਲੱਗ ਰਹੀ ਸੀ। ਉਹ ਬੜੇ ਦੂਰ ਦੁਰਾਡੇ ਦੇ ਪ੍ਰਦੇਸ਼ ਕਸ਼ਮੀਰ ਤੋਂ ਆਇਆ ਸੀ, ਜਿੱਥੇ ਬੜੀ ਠੰਡ ਹੁੰਦੀ ਹੈ। ਅਨਾਰਦਾਨੇ ਨੇ ਬੜੇ ਲਾਲ ਹੋ ਕੇ ਕਿਹਾ, ਮੇਰੇ ਭਰਾ ਅੰਬਚੂਰ ਨੇ ਸੱਚ ਕਿਹਾ ਏ, ਖਟਿਆਈ ਬਿਨਾਂ ਕਿੰਨੇ ਹੀ ਖਾਣੇ ਚੰਗੇ ਨਹੀਂ ਲੱਗਦੇ। ਮੇਰੀ ਖਟਿਆਈ ਕਿੰਨੀ ਚੰਗੀ ਏ। ਪੂਦਨੇ ਦੀ ਚਟਣੀ ਮੇਰੇ ਤੋਂ ਬਿਨਾਂ ਚੰਗੀ ਨਹੀਂ ਲੱਗਦੀ। ਪੂਦਨੇ ਨੂੰ ਆਪਣੇ ਸਾਥੀ ਅਨਾਰਦਾਨੇ ਦੀ ਗੱਲ ਬੜੀ ਚੰਗੀ ਲੱਗੀ ਸੀ। ਪੂਦਨੇ ਨੇ ਕਿਹਾ, ਮੈਂ ਤੁਹਾਡੇ ਵਿੱਚੋਂ ਸਾਰਿਆਂ ਤੋਂ ਸਸਤਾ ਹਾਂ, ਪਰ ਮੈਂ ਸਿਆਣਾ ਸਭ ਤੋਂ ਜ਼ਿਆਦਾ ਹਾਂ। ਇਲਾਇਚੀ ਨੂੰ ਮਹਿੰਗੇ ਹੋਣ ਕਰਕੇ ਆਪਣੇ ਆਪ ਨੂੰ ਐਡੀ ਉੱਤਮ ਨਹੀਂ ਸਮਝਣਾ ਚਾਹੀਦਾ। ਉਹਨੂੰ ਸਾਡੇ ਨੇੜੇ ਬੈਠਿਆਂ ਨੱਕ ਮੂੰਹ ਵੀ ਨਹੀਂ ਚਾੜ੍ਹਨਾ ਚਾਹੀਦਾ। ਸਾਰਿਆਂ ਵਿੱਚ ਵੱਖ-ਵੱਖ ਗੁਣ ਹੁੰਦੇ ਹਨ। ਜਿਵੇਂ ਚਟਨੀ ਲਈ ਮੈਂ ਤੇ ਅਨਾਰਦਾਨਾ ਦੋਵੇਂ ਚਾਹੀਦੇ ਹਨ, ਐਸੇ ਤਰ੍ਹਾਂ ਹੀ ਸਾਡੇ ਵਿੱਚੋਂ ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਰਹਿੰਦੀ ਹੈ। ਸਾਨੂੰ ਸਾਰਿਆਂ ਨੂੰ ਬੇਲੀ ਬਣ ਕੇ, ਦੋਸਤ ਮਿੱਤਰ ਬਣ ਕੇ ਰਹਿਣਾ ਚਾਹੀਦਾ ਹੈ। ਸਾਰੇ ਆਪਣੇ ਆਪਣੇ ਥਾਂ ਚੰਗੇ ਹਨ। ਪੂਦਨੇ ਦੀ ਗੱਲ ਇਲਾਇਚੀ, ਜਵੈਣ, ਅੰਬਚੂਰ, ਅਨਾਰਦਾਨੇ ਸਾਰਿਆਂ ਨੇ ਸੁਣੀ। ਪੂਦਨੇ ਦੀ ਗੱਲ ਸਿਆਣੀ ਤੇ ਇਨਸਾਫ ਵਾਲੀ ਸੀ। ਇਲਾਇਚੀ, ਸੌਂਫ ਤੇ ਜਵੈਣ, ਅੰਬਚੂਰ ਤੇ ਅਨਾਰਦਾਨੇ ਨੂੰ ਪੂਦਨੇ ਨੇ ਜਿਹੜੀ ਗੱਲ ਆ ਉਹਨੂੰ ਚੰਗੀ ਲੱਗੀ। ਸਾਰਿਆਂ ਨੇ ਵਚਨ ਦਿੱਤਾ ਕਿ ਉਹ ਇੱਕ ਦੂਜੇ ਦੇ ਅਸਲੀ ਸਾਥੀ ਬਣਨਗੇ ਤੇ ਰਲ ਮਿਲ ਕੇ ਰਹਿਣਗੇ।
ਹਰ ਚੀਜ਼ ਦੇ ਵਿੱਚ, ਹਰ ਇਨਸਾਨ ਦੇ ਵਿੱਚ ਕੁਝ ਗੁਣ ਹੁੰਦੇ ਆ, ਕੁਝ ਔਗੁਣ ਹੁੰਦੇ ਹਨ। ਇਸੇ ਤਰ੍ਹਾਂ ਹਰ ਚੀਜ਼ ਜ਼ਰੂਰਤ ਦੇ ਹਿਸਾਬ ਦੇ ਨਾਲ ਆਪਣੀ ਆਪਣੀ ਜਗ੍ਹਾ ਤੇ ਚੰਗੀ ਹੁੰਦੀ ਹੈ। ਹਰ ਇੱਕ ਚੀਜ਼ ਦੀ ਇੱਕ ਵੱਖਰੀ ਕੀਮਤ ਹੈ, ਹਰ ਇੱਕ ਚੀਜ਼ ਦੀ ਜ਼ਿੰਦਗੀ ਦੇ ਵਿੱਚ ਇੱਕ ਵੱਖਰੀ ਜਗ੍ਹਾ ਹੈ। ਦੁਪਹਿਰ ਦੀ ਤਿੱਖੀ ਗਰਮੀ ਜਿਹੜੀ ਆ ਘਟ ਰਹੀ ਸੀਗੀ। ਅਸਮਾਨ ਉੱਤੇ ਬੱਦਲ ਆ ਗਏ ਸੀ। ਇਲਾਇਚੀ, ਜਵੈਣ, ਅੰਬਚੂਰ ਤੇ ਅਨਾਰਦਾਨਾ ਸਾਰੇ ਖੁਸ਼ ਹੋ ਗਏ ਤੇ ਆਪਣੇ ਆਪਣੇ ਲਿਫਾਫਿਆਂ ਵਿੱਚ ਜਾ ਕੇ ਮਿੱਠੀ ਨੀਂਦਰੇ ਸੌਂ ਗਏ। ਪੂਦਨਾ ਵੀ ਢੱਕਣ ਤੇ ਜਾ ਕੇ ਲੇਟ ਗਿਆ। ਉਸ ਨੂੰ ਨੀਂਦ ਨਾ ਆਈ। ਉਹ ਰਾਤ ਪੈਣ ਤੱਕ ਜਾਗਦਾ ਰਿਹਾ ਤੇ ਰਾਤ ਨੂੰ ਰਸੋਈ ਦੀ ਬਾਰੀ ਵਿੱਚੋਂ ਅਸਮਾਨ ਉੱਤੇ ਚਮਕਦੇ ਤਾਰੇ ਤੱਕਦਾ ਰਿਹਾ। ਇਸ ਕਹਾਣੀ ਦੇ ਵਿੱਚ ਇਹ ਦੱਸਿਆ ਗਿਆ ਆ ਕਿ ਸਾਨੂੰ ਕਿਸੇ ਨੂੰ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੇਰੀ ਕੀਮਤ ਜ਼ਿਆਦਾ ਆ, ਉਹਦੀ ਕੀਮਤ ਘੱਟ ਆ, ਜਾਂ ਮੇਰੇ ਵਿੱਚ ਹੀ ਸਾਰੇ ਗੁਣ ਆ, ਦੂਜੇ ਵਿੱਚ ਸਿਰਫ ਅਵਗੁਣ ਆ। ਹਰ ਇਨਸਾਨ ਦੀ ਆਪਣੀ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਗੁਣ ਆ ਤੇ ਅਲੱਗ-ਅਲੱਗ ਉਹਨਾਂ ਦੀ ਕੀਮਤ ਆ। ਕਿਸੇ ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਸਾਰਿਆਂ ਨੂੰ ਆਪਸ ਦੇ ਵਿੱਚ ਦੋਸਤ ਮਿੱਤਰ ਬਣ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਆਪਣੀ ਆਪਣੀ ਥਾਂ ਤੇ ਸਾਰੇ ਹੀ ਚੰਗੇ ਹੁੰਦੇ ਹਨ। Thank you so much. God bless you and be happy always. Okay ਜੀ। ਹਾਂਜੀ, ਔਖੇ ਸ਼ਬਦਾਂ ਦੇ ਅਰਥ ਕੀ ਆ? ਬੋਲੀ, ਬੇਲੀ ਦਾ ਕੀ ਮਤਲਬ ਹੁੰਦਾ ਹੈ? ਮਿੱਤਰ ਜਾਂ ਦੋਸਤ। ਉੱਤਮ ਦਾ ਮਤਲਬ ਹੁੰਦਾ ਹੈ ਵਧੀਆ, ਚੰਗਾ ਜਾਂ ਸ੍ਰੇਸ਼ਟ। ਵਚਨ ਦਾ ਮਤਲਬ ਹੁੰਦਾ ਆ ਕਿਸੇ ਨਾਲ ਵਾਅਦਾ ਕਰਨਾ, ਇਕਰਾਰ ਕਰਨਾ, ਕੌਲ ਕਰਨਾ ਜਾਂ ਫਿਰ ਪ੍ਰਣ ਕਰਨਾ, ਜਿਹਨੂੰ ਤੁਸੀਂ ਕਹਿੰਦੇ ਆ ਪ੍ਰੋਮਿਸ ਕਰਨਾ। ਇਤਬਾਰ ਦਾ ਮਤਲਬ ਹੁੰਦਾ ਹੈ ਯਕੀਨ ਕਰਨਾ, ਭਰੋਸਾ ਕਰਨਾ, ਕਿਸੇ ਤੇ ਇਤਬਾਰ ਕਰਨਾ। ਇਨਸਾਫ ਦਾ ਮਤਲਬ ਹੁੰਦਾ ਹੈ ਨਿਆਂ ਕਰਨਾ, ਸੱਚ ਤੇ ਝੂਠ ਦਾ ਨਿਤਾਰਾ ਕਰਨਾ। ਵੈਦ ਹਕੀਮ ਕਿਹੜੇ ਹੁੰਦੇ ਆ? ਆਯੁਰਵੈਦਿਕ ਦਵਾਈਆਂ ਦੁਆਰਾ ਬਿਮਾਰੀ ਦਾ ਜਿਹੜਾ ਇਲਾਜ ਕਰਦੇ ਆ, ਉਹਨਾਂ ਨੂੰ ਵੈਦ ਕਹਿੰਦੇ ਆ। ਪੂਦਨਾ ਦਾ ਮਤਲਬ ਹੁੰਦਾ ਹੈ ਪੁਦੀਨਾ। ਠੀਕ ਹੈ ਜੀ।